ਪੰਜਾਬ ਪਵਨ ਸੰਸਥਾਪਕ ਸੁਖੀ ਬਾੜ ਦੇ ਕੁਵਾਈ ਹੇਟ ਪੰਜਾਬ ਦੇ ਵਿੱਚ ਪਹਿਲੀ ਅੰਤਰਰਾਸ਼ਟਰੀ ਦੋ ਰੋਜ਼ਾ ਕਾਨਫਰੰਸ ਸੰਤ ਤੇਜਾ ਸਿੰਘ ਹਾਲ ਅਕਾਲ ਕਾਲਜ ਆਫ ਫਿਜ਼ੀਕਲ ਐਜੂਕੇਸ਼ਨ ਮਸਤਵਾਨਾ ਸਾਹਿਬ ਵਿਖੇ ਕਰਵਾਈ ਜਾ ਰਹੀ ਹੈ ਇਸ ਸੰਬੰਧੀ ਜ਼ਿਲ੍ਹੇ ਦੀਆਂ ਟੀਮਾਂ ਦੇ ਨਾਲ ਪਹਿਲਾ ਮੀਟਿੰਗ ਕੀਤੀ ਗਈ ਜਿਸ ਵਿੱਚ ਪੰਜਾਬ ਦੇ 30 ਜ਼ਿਲ੍ਹਿਆਂ ਦੀਆਂ ਟੀਮਾਂ ਸ਼ਾਮਲ ਹੋਈਆਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਪੰਜਾਬ ਪਾਵਰ ਸਬ ਆਫਿਸ ਮੁੱਖ ਸੰਚਾਲਕ ਪ੍ਰੀਤ ਹੀਰਵੱਲੋਂ ਆਏਗੇ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਗਿਆ ਮੰਚ ਸੰਚਾਲਨ ਦੀ ਭੂਮਿਕਾ ਨਵੀਆਂ ਕਲਮਾਂ ਨਵੇਂ ਉਡਾਨ ਦੇ ਪ੍ਰੋਜੈਕਟ ਇੰਚਾਰਜ ਓਂਕਾਰ ਸਿੰਘ ਤੀਜੀ ਵੱਲੋਂ ਨਿਭਾਈ ਗਈ ਇਸ ਕਾਨਫਰੰਸ ਦੇ ਵਿੱਚ ਪੰਜਾਬ ਵਿੱਚੋਂ ਹੀ ਨਹੀਂ ਬਲਕਿ ਵਿਦੇਸ਼ਾਂ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਪਾਠ ਲੇਖਕ ਪਹੁੰਚਣਗੇ ਇਸ ਕਾਨਫਰੰਸ ਦੇ ਵਿੱਚ ਲਾਹੌਰ ਤੋਂ ਪ੍ਰਸਿੱਧ ਲੇਖਕ ਬਾਬਾ ਨਜ਼ਮੀ ਜੀ ਵਿਸ਼ੇਸ਼ ਤੌਰ ਉਤੇ ਸ਼ਾਮਲ ਹੋਣਗੇ ਪ੍ਰੈਸ ਮੀਟਿੰਗ ਦੇ ਵਿੱਚ ਪੰਜਾਬ ਦੇ ਤੇਜਿਲਿਆ ਨੇ ਸ਼ਮੂਲੀਅਤ ਕੀਤੀ ਹੈ ਇਸ ਮੀਟਿੰਗ ਦੇ ਵਿੱਚ ਦੱਸਿਆ ਗਿਆ ਹੈ ਕਿ ਇਸ ਪ੍ਰੋਜੈਕਟ ਦਾ ਮੁੱਖ ਮਕਸਦ ਪੰਜਾਬੀ ਮਾਂ ਬੋਲੀ ਦੀ ਪ੍ਰਫੁੱਲਤਾ ਪੰਜਾਬੀ ਵਿਰਸੇ ਪੰਜਾਬੀ ਸਭਿਆਚਾਰ ਨਾਲ ਜੋੜ ਕੇ ਰੱਖਣਾ ਹੈ ਉਹ ਚਾਹੁੰਦੇ ਨੇ ਕਿ ਬੱਚਿਆਂ ਦਾ ਧਿਆਨ ਮੋਬਾਈਲ ਫੋਨ ਤੋਂ ਹਟਾ ਕੇ ਸਾਹਿਤ ਪੜਨ ਵੱਲ ਉਹਨਾਂ ਦੀ ਰੁਚੀ ਪੈਦਾ ਕੀਤੀ ਜਾਵੇ ਇਸ ਨਵੇਂ ਕਲਮਾ ਨਵੀਂ ਉਡਾਨ ਪ੍ਰੋਜੈਕਟ ਅਧੀਨ ਪੰਜਾਬ ਵਿੱਚ 50 ਹਜ਼ਾਰ ਕਿਤਾਬਾਂ ਛਪਣਗੀਆਂ ਇਹ ਪ੍ਰੋਜੈਕਟ ਦਾ ਬਜਟ ਸਤ ਲੱਖ ਰੁਪਏ ਦਾ ਇਹ ਨਿਰੋਲ ਬੱਚਿਆਂ ਦਾ ਪ੍ਰੋਜੈਕਟ ਹੈ ਜਿੰਨੇ ਵੀ ਆਪਣੇ ਦਰਸ਼ਕ ਨੇ ਕਾਰਿਆਂ ਨੂੰ ਕੀਤੀ ਬਾਦ ਬਲੋਂ ਕਾ ਕੋਈ ਸਹਾਇਤਾ ਕੀਤੀ ਅੱਜ ਜਿਹੜਾ ਜਲੰਧਰ ਦੇ ਵਿੱਚ ਸੱਤੀ ਇਹਨੂੰ ਇੱਕ ਸਾਰੀ ਟੀਮ ਦੀ ਮੀਟਿੰਗ ਕੈਸਾ ਜਿਹਦੇ ਵਿੱਚ ਜੋ ਹੁਣ ਤੱਕ ਹੋਇਆ ਉਹਨੂੰ ਗਿਣਿਆ ਵਟਿਆ ਗਿਆ ਤੇ ਜੋ ਕੱਲ ਨੂੰ ਅਸੀਂ ਕਰਨ ਜਾ ਰਹੇ ਹਾਂ ਉਹਦੇ ਬਾਰੇ ਜਿਹੜੀ ਚਰਚਾ ਹੋਈ ਜੇ ਖਾਸ ਕਰਕੇ ਉਹਦੇ ਪਹਿਲੂਦਨ ਇਹਦਾ ਤੇ ਸਾਡੀ ਜਿਹੜੀ ਕਾਨਫਰੰਸ ਹੋ ਰਹੀ ਹੈ ਨਵੰਬਰ ਦੀ 16 ਤੇ 17 ਨੂੰ ਆ ਮਸਤੂਆਣਾ ਸਾਹਿਬ ਸਿੰਗਰੂਰ ਵਿਖੇ ਇਸ ਇੰਟਰਨੈਸ਼ਨਲ ਕਾਨਫਰੰਸ ਆ ਸਾਰੇ ਪੰਜਾਬ ਤੋਂ ਬੱਚੇ ਹੋਸਟ ਸਟੇਟਾਂ ਤੋਂ ਬੱਚੇ ਔਰ ਬਾਲੇ ਮੁਲਕਾਂ ਤੋਂ ਬੱਚੇ ਪਾਕਿਸਤਾਨ ਤੋਂ ਬੱਚੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ ਉਹ ਸਾਰੇ ਬੱਚੇ ਜਿਹੜੇ ਅਸੀਂ ਰੱਖ ਕੇ ਆ ਵਰਲਡ ਕਲਾਸ ਜਿਹੜੀ ਕਾਨਫਰੰਸ ਦਾ ਅਸੀਂ ਯੋਜਨਾ ਕੀਤਾ ਹੈ ਤੇ ਉਹਦੇ ਬਾਰੇ ਅਸੀਂ ਰੈ ਸਲਾਮ ਮਸ਼ੂਰੇ ਕਦੇ ਨਹੀਂ ਲੇ ਨੇ ਦਾਰਪਰਦਾਨ ਹੋਇਆ ਸਾਂਝਾ ਬਈਆਂ ਨੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਮਾਗਮ ਜਿਹੜਾ ਬਹੁਤ ਫਸ਼ਕਲਾਸ ਦਾ ਹੋਵੇ ਦੂਸਰਾ ਜਿਹੜਾ ਇਹ ਸਾਰੇ ਜਿਹੜੀ ਕਾਨਫਰੰਸ ਹੋ ਰਹੀ ਹੈ ਉਹਦਾ ਪ੍ਰੋਸੈਕਟ ਜਿਹੜਾ ਆ ਉਹ ਵੀ ਰਿਲੀਜ਼ ਕੀਤਾ ਗਿਆ ਕਿ ਉਹਦੇ ਬਾਰੇ ਅ ਅਰਜੀਤ ਸਿੰਘ ਹੁਣਾਂ ਨੇ ਜਾਣਕਾਰੀ ਪਹਿਲਾਂ ਦਿੱਤੀ ਉਸ ਤੋਂ ਬਾਅਦ ਉਹਨਾਂ ਦੀਆਂ ਸਾਖੀਆਂ ਕਾਪੀਆਂ ਸਾਰੇ ਮੈਂਬਰਜ਼ ਨੂੰ ਇੰਦੀਆਂ ਦੇ ਨਾਲ ਉਹ ਬਹੁਤ ਸਾਰੀਆਂ ਕਾਪੀ ਜਿਹੜੀਆਂ ਨੂੰ ਆਪਾਂ ਆਪਣੇ ਜ਼ਿਲ੍ਹੇ ਨੂੰ ਜਾਣ ਦਿੱਤੀਆਂ ਜੀਆਂ ਜਿਹਦੇ ਨਾਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਸ ਕਾਨਫਰੰਸ ਲਈ ਉੱਥੇ ਕੀ ਹੋਣਾ ਕਿੱਦਾਂ ਹੋਣਾ ਜੇ ਪਾਰਟਿਸਿਪੇਟ ਕਰਨਾ ਜ਼ਰੂਰ ਹੈ ਰੈਗੂਲੇਸ਼ਨ ਕੀ ਨੇ ਉਹਦੇ ਵਿੱਚ ਸਾਰਾ ਇਹ ਬੜੀ ਮਿਹਨਤ ਨਾਲ ਬਣਾਇਆ ਪ੍ਰੋਸਪੈਕਟ ਜੀ ਆਇਆਂ ਆ ਪੰਨੇ ਸਰ ਇੱਕ ਟੀਮ ਅੱਜ ਆਈ ਬੜੀਆ ਜਿਹਦੀ ਟੀਮ ਵਰਕ ਕਰ ਰਹੀ ਹੈ ਜਿਹਦੀ ਹਰ ਜ਼ਿਲ੍ਹੇ ਦੇ ਵਿੱਚ ਪੰਜ-ਪੰਜ ਮੈਂਬਰਾਂ ਦੀ ਟੀਮ ਹੈ ਅੱਜ ਉਹਨਾਂ ਮੈਂਬਰਾਂ ਦੀ ਅੱਜ ਆ ਬਿਲਕੁਲ ਜੀ ਪ੍ਰੋਜੈਕਟ ਤੇ ਇੱਕ ਲਿੰਦੇ ਆ ਕਿ 100 ਚ ਕਿੰਨੇ ਨੰਬਰ ਆ ਗਏ ਪਰ ਸਾਨੂੰ ਇਹ ਪੁੱਛੋ ਕਿ 100 ਦੇ ਉੱਤੇ ਕਿੰਨੇ ਆ ਸੋ ਇੰਦਾਂ ਕਾ ਪ੍ਰੋਜੈਕਟ ਹੈ ਬਹੁਤ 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 ਵੱਡਾ ਹਲਾੜਾ ਦੁਨੀਆ ਭਰ ਦੇ ਅਸੀਂ ਬੜੇ ਖੁਸ਼ ਹਾਂ ਸਾਡੀ ਮੇਰੀ ਟੀਮ ਜਿਹੜੀ ਆ ਅ ਅਸੀਂ ਜੀਨ ਕਰਵਾ ਅਸੀਂ ਪਪਾ ਮਨ ਤੋਂ ਰਿਹਾ ਸਾਡੇ ਹੌਸਲੇ ਬੜੇ ਭਰੰਗ ਹੋ ਗਏ ਨੇ ਜਦੋਂ ਸ਼ਾਬਾਸ਼ ਦੇ ਫੋਨ ਆ ਰਹੇ ਨੇ ਹੋਰ ਲੋਕ ਜੁੜਨੀਆਂ ਗੱਲਾਂ ਜਦੋਂ ਹੁੰਦੀਆਂ ਨੇ ਹੋਰ ਅਦਾਰੇ ਜੁੜਨ ਦੀ ਗੱਲ ਕਰਦੇ ਨੇ ਆ ਸੋ ਨੇਚਰਲੀ ਆ ਰੀਗ ਅ ਹਿਊਮਨ ਮੀਨ ਆ ਕਨਸਰਨ ਉਨ ਦਿ ਨਾਟਿੰਗ ਆ ਸਾਨੂੰ ਇਹਨਾਂ ਚੀਜ਼ਾਂ ਦੀ ਵੀ ਬਹੁਤ ਜਰੂਰਤ ਪਿਆ ਸੀ ਇਹ ਵੀ ਚਾਹੁੰਦੇ ਕਿ ਤਾਲੀਆਂ ਵੱਜੇ ਸਾਡੇ ਹੌਸਲੇ ਵਧਣ ਵਧਣ ਸੋ ਉਹ ਬੜਾ ਕੁਝ ਹੋ ਰਿਹਾ ਹੈ ਤੇ ਫਿਰ ਤੁਸੀਂ ਸਦਾ ਹੀ ਸਾਡੇ ਮੇਰੇ ਕੋਈ ਵੀ ਮੇਰਾ ਪ੍ਰੋਜੈਕਟ ਹੋਣਾ ਤੁਸੀਂ ਸਦਾ ਕਵਰੇਜ ਕਰਦੇ ਤੁਹਾਡਾ ਚੈਨਲ ਮੈਂ ਇੱਥੇ ਕਲ ਜ਼ਰੂਰ ਦੱਸੀ ਚਾਹਨਾ ਕਿ ਅਸੀਂ ਅਸਲੀ ਵਿਸ਼ੇ ਨੂੰ ਟੱਚ ਕੀਤਾ ਹੈ ਅਸੀਂ ਗੱਲਾਂ ਪੰਜੀਆਂ ਕਰ ਲਏ ਨੇ ਆ ਬੱਚੇ ਪੰਜਾਬੀ ਨਹੀਂ ਪੜ੍ਹਦੇ ਪੰਜਾਬੀ ਨਾਲ ਮੋਹ ਨਹੀਂ ਬੱਚਿਆਂ ਦਾ ਆ ਬਹੁਤ ਕੁਝ ਕਰਦੇ ਆ ਪਰ ਆਹ ਪ੍ਰੋਜੈਕਟ ਦੇ ਪਿਛਲੇ 9 ਮਹੀਨਿਆਂ ਦੇ ਵਿੱਚ ਜੋ ਅਸੀਂ ਦੇਖਿਆ ਬੱਚਿਆਂ ਦੇ ਵਿੱਚ ਸਿਹਤ ਪ੍ਰਤੀ ਲਗਾਓ ਜਿਹੜੇ ਅਧਿਆਪਕ ਲਾਇਬ੍ਰੇਰੀਅਨ ਨੇ ਸਾਡੇ ਸਕੂਲਾਂ ਦੇ ਵਿੱਚ ਉਹਨਾਂ ਦਾ ਆਪਣੇ ਸਿਹਤ ਨਾਲ ਲਗਾਓ ਤੇ ਉਹਨਾਂ ਦਾ ਆਪਣੇ ਬੱਚਿਆਂ ਨਾਲ ਲੱਗੇ ਤੇ ਇਹ ਗੱਲ ਆ ਜਦੋਂ ਪ੍ਰੋਜੈਕਟਾਂ ਹੋਰ ਵਧੇਗਾ ਤੇ ਵੱਡੀ ਬੱਡੀ ਤਰਦਾਦ ਦੇ ਵਿੱਚ ਅਸੀਂ ਇਹਦਾ ਅੱਜ ਮੈਂ ਵੀ ਆਪਣੇ ਸਪੀਚ ਦੇ ਵਿੱਚ ਇਹ ਗੱਲ ਕਹੀ ਵੀ ਇਹ ਪ੍ਰੋਜੈਕਟ ਲਾਂਚ ਕਰ ਲਿਆ ਵਧੀਆ ਹੋਇਆ ਵਧੀਆ ਚੱਲਦਾ ਵਧੀਆ ਹੋਇਆ ਉਹ ਦਿਨ ਮੈਨੂੰ ਉਹ ਦਿਨ ਦੀ ਉਡੀਕ ਹੋਗੀ ਜਿੱਦਨੇ ਦਾ ਰਿਜ਼ਲਟ ਕੱਢ ਕੇ ਅਸੀਂ ਸਾਰੀ ਪਬਲਿਕ ਦੇ ਮੋਹਰੇ ਰੱਖਾਂਗੇ ਆ ਲੋ ਜੀ ਆ ਅਸੀਂ ਅਸੀਂ ਕੁਛ ਕੀਤਾ 2 ਸਾਲ ਲੱਗੇ 3 ਸਾਲ ਲੱਗੇ ਸਾਨੂੰ ਤੇ ਉਹ ਜਿਹੜੇ ਸਾਡੇ ਗੋਲ ਨੇ ਉਹ ਹਾਈ ਨੇ ਬੜੇ ਹਾਈ ਨੇ ਤੇ ਮੈਨੂੰ ਮੈਂ ਆਪਣੇ ਆਪ ਤੇ ਮੀ ਟੀਮ ਤੇ ਬੜਾ ਮਾਣ ਆ ਕਿ ਅਸੀਂ ਉਹ ਗੋਲ ਅਚੀਵ ਕਰਾਂਗੇ ਕਰਾਂਗੇ ਸੋ ਵੱਡਾ ਤੁਹਾਡੇ ਚੈਨਲ ਦਾ ਸਾਰਿਆਂ ਦਾ ਦਰਸ਼ਕਾਂ ਦਾ ਪਿਆਰ ਪਰ ਸਤਿਕਾਰ ਸੀ ਦਾ ਧੰਨਵਾਦ ਕਰਦਾ ਹਾਂ